ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਸ਼ੇਰੇ ਪੰਜਾਬ ਸਿੰਘ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਵੀਰ ਤੁਹਾਡੇ ਪ੍ਰੈਸ ਵਾਲਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਚਾਰ ਤਰੀਕ ਸਾਡੇ ਵੀਰ ਦਲੀਪ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਇਹ ਮੀਟਿੰਗ ਕਰਾਈ ਗਈ ਆ। ਮੀਟਿੰਗ ਕਰਾਉਣ ਦਾ ਮਕਸਦ, ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਕਿ ਲੋਕ ਸਭਾ ਇੰਚਾਰਜ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਧਾਰੀਵਾਲ ਸਾਹਿਬ ਨੂੰ ਮਾਨ ਸਾਹਿਬ ਨੇ ਮੈਦਾਨ 'ਚ ਉਤਾਰਿਆ ਵਾ। ਉਸੇ ਸੰਬੰਧ ਦੇ ਵਿੱਚ ਸਾਡੇ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੀ ਅਗਵਾਈ ਦੇ ਵਿੱਚ ਹਲਕੇ ਦੇ ਵਿੱਚ ਤਕਰੀਬਨ ਰੋਜ਼ ਦੀਆਂ ਦਸ ਤੋਂ ਬਾਰਾਂ ਮੀਟਿੰਗਾਂ ਹੋ ਰਹੀਆਂ ਨੇ। ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਇੰਨਾ ਮਾਣ ਬਖਸ਼ਦੇ ਨੇ। ਰੋਜ਼ ਦੀ ਇੱਕ ਮੀਟਿੰਗ ਇਸ ਵਾਰਡ ਨੰਬਰ ਬਤਾਲੀ ਦੇ ਵਿੱਚ ਹੋ ਰਹੀ ਆ ਅਤੇ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਇੱਕ ਤਰੀਕ ਇੱਕ ਜੂਨ ਨੂੰ ਸਾਰੇ ਝਾੜੂ ਦਾ ਬਟਨ ਦਬਾ ਕੇ ਆਪਣੇ ਕੁਲਦੀਪ ਸਿੰਘ ਨੂੰ ਆਪਾਂ ਕਾਮਯਾਬ ਕਰਨਾ ਵਾ। ਉਹਨਾਂ ਦੀ ਜਿੱਤ ਇਹ ਡਾਕਟਰ ਇੰਦਰਬੀਰ ਸਿੰਘ ਨਿ- ਨਿੱਝਰ ਦੀ ਜਿੱਤ ਵਾ, ਇਹ ਆਮ ਆਦਮੀ ਪਾਰਟੀ ਦੀ ਸਾਰਿਆਂ ਦੀ ਜਿੱਤ ਵਾ। ਅਤੇ ਸਾਡੇ ਸਾਡੇ ਨਾਲ ਸਰਦਾਰ ਨਰਿੰਦਰ ਸਿੰਘ ਭੁੱਲਰ ਸਾਹਿਬ ਜੀ, ਸਰਦਾਰ ਭੁਪਿੰਦਰ ਸਿੰਘ ਜੀ, ਹਰਜੀਤ ਸਿੰਘ ਭੁੱਲਰ ਸਾਹਿਬ ਜੀ, ਮੇਰੇ ਵੀਰ ਜਸਵੀਰ ਹੋਣੀ, ਕੈਪੀ, ਵਿੱਕੀ ਵੀਰ ਜੀ, ਦੀਪਕ ਹੋਣੀ, ਸਾਰੀ ਸਾਡੀ ਦਫ਼ਤਰ ਦੀ ਟੀਮ, ਇਹਨਾਂ ਸਾਰਿਆਂ ਦਾ, ਮੇਰੇ ਵੱਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਹਰ ਵੇਲੇ ਸਾਡੇ ਨਾਲ ਇਹ ਹਰ ਵੇਲੇ ਖੜ੍ਹੇ ਨੇ ਅਤੇ ਅਸੀਂ ਆਮ ਆਦਮੀ ਪਾਰਟੀ ਦੀ ਦਿਨ ਰਾਤ ਸੇਵਾ ਕਰਦੇ ਪਏ ਹਾਂ, ਇਸੇ ਤਰ੍ਹਾਂ ਕਰਦੇ ਰਵਾਂਗੇ।
ਬਾਬਾ ਜੀ, ਸਾਹਮਣੇ ਦੇਖਿਓ ਜਰਾ, ਅੱਖਾਂ ਬੰਦ ਕਰ ਲਈਆਂ। ਚਲੋ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਇੰਦਰਜੀਤ ਸਿੰਘ ਨਿੱਝਰ ਜਿੰਦਾਬਾਦ, ਜਿੰਦਾਬਾਦ,
ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ, ਡਾਕਟਰ ਇੰਦਰਜੀਤ ਸਿੰਘ ਨਿੱਝਰ ਜਿੰਦਾਬਾਦ, ਆਮ ਆਦਮੀ ਪਾਰਟੀ।
ਭਾਈ ਧਰਮ ਸਿੰਘ ਕਰੰਟ ਕੇ ਜਾ ਕੇ ਇੱਕ ਦਾ ਨਾਮ ਦਾ ਨਹੀਂ ਮੇਰਾ।
ਉਹ ਨਾਮ ਤਾਂ ਨਹੀਂ
ਉਹ ਦੱਸੋ ਨਾ ਮੈਨੂੰ।
ਜੀ ਨਾਲ ਹੋ, ਨਾਲ ਹੋ, ਨਾਲ ਹੋ।